Sada samaz eziajat nhi dinda ਨਾਵਲ ਬਹੁਤ ਹੀ ਵਧੀਆ ਹੈ, ਜੋ ਕਿ ਹਰਜੀਤ ਕੌਰ ਜੀ ਵੱਲੋਂ ਲਿਖਿਆ ਗਿਆ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸ਼ੀਲਾ ਨੇ ਸਾਰਾ ਦਿਨ ਵਿੰਮੀ ਨੂੰ ਕੰਮ ਨਾ ਕਰਨ ਦਿੱਤਾ। ਦੁਪਹਿਰ ਨੂੰ ਸ਼ੀਲਾ ਵਿੰਮੀ ਨੂੰ ਕਹਿੰਦੀ ਕਿ ਵਿੰਮੀ ਬੇਟਾ, ਤੂੰ ਇੱਕ ਸੇਬ ਖਾ ਲੈ, ਪਹਿਲਾਂ ਹੀ ਕਮਜ਼ੋਰ ਹੈ, ਬੱਚੇ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਹੈ। ਡਾਕਟਰ ਨੇ ਵੀ ਤੈਨੂੰ ਸਾਰਾ ਦਿਨ ਕੁਝ ਨਾ ਕੁਝ ਖਾਣ ਨੂੰ ਕਿਹਾ ਹੈ। ਵਿੰਮੀ ਕਹਿੰਦੀ, ਨਹੀਂ ਆਂਟੀ ਜੀ, ਮੈਂ ਕੁਝ ਨਹੀਂ ਖਾਣਾ। ਅੱਜ ਵਰਤ ਰੱਖਣ ਨਾਲ ਹੀ ਵਿਕਾਸ ਵਿੱਚ ਬਹੁਤ ਬਦਲਾਅ ਆਇਆ ਤੇ ਜਦੋਂ ਮੇਰਾ ਵਰਤ ਪੂਰਾ ਹੋ ਗਿਆ ਤਾਂ ਵਿਕਾਸ ਜ਼ਰੂਰ ਠੀਕ ਹੋ ਜਾਵੇਗਾ। ਸ਼ੀਲਾ ਕਹਿੰਦੀ, ਪਰ ਵਿੰਮੀ ਪੁੱਤ, ਵਰਤ ਵਿੱਚ ਫਲ ਖਾ ਸਕਦੇ ਹਾਂ, ਫਲ ਖਾਣ ਨਾਲ ਵਰਤ ਭੰਗ ਨਹੀਂ ਹੁੰਦਾ। ਵਿੰਮੀ ਸ਼ੀਲਾ ਦੇ ਕਹਿਣ ਤੇ ਬਾਅਦ ਵੀ ਕੁਝ ਨਹੀਂ ਖਾਂਦੀ, ਪਰ ਰੇਨੂ ਅੰਦਰ ਬੈਠੀ ਆਰਾਮ ਨਾਲ ਸੇਬ ਖਾ ਰਹੀ ਸੀ। ਬਲਰਾਜ ਰੋਟੀ ਖਾਣ ਆਇਆ ਤਾਂ ਰੇਨੂ ਨੇ ਛੇਤੀ-ਛੇਤੀ ਸੇਬ ਬੈੱਡ ਦੇ ਪਿੱਛੇ ਸੁੱਟ ਦਿੱਤਾ। ਬਲਰਾਜ ਕਹਿੰਦਾ, ਖਾ ਲੈ, ਐਵੇਂ ਕਾਹਤੋਂ ਸੇਬ ਖਰਾਬ ਕਰਨ ਲੱਗੀ ਹੈ? ਵਰਤ ਰੱਖਣ ਨਾਲ ਜੇ ਉਮਰ ਵੱਧਦੀ ਹੁੰਦੀ ਤਾਂ ਕੋਈ ਔਰਤ ਆਪਣੇ ਪਤੀ ਨੂੰ ਮਰਨ ਹੀ ਨਾ ਦਿੰਦੀ। ਸ਼ੀਲਾ ਰਾਤ ਨੂੰ ਰੋਟੀ ਬਣਾ ਕੇ ਬਿੰਮੀ ਨੂੰ ਕਹਿੰਦੀ ਕਿ ਪੁੱਤ, ਮੈਂ ਸਬਜ਼ੀ ਫੁਲਕੇ ਬਣਾ ਦਿੱਤੇ ਹਨ, ਮੈਂ ਵੀ ਵਰਤ ਖੋਲ੍ਹਣਾ ਹੈ ਘਰ ਜਾ ਕੇ, ਤੂੰ ਰੋਟੀ ਵਾਲੇ ਭਾਂਡੇ ਨਾ ਸਾਫ਼ ਕਰੀਂ, ਮੈਂ ਸਵੇਰੇ ਆ ਕੇ ਕਰ ਲਵਾਂਗੀ। ਬਿੰਮੀ ਕਹਿੰਦੀ, ਚੰਗਾ ਆਂਟੀ ਜੀ, ਨਹੀਂ ਕਰਦੀ, ਤੁਹਾਨੂੰ ਮੇਰੀ ਕਿੰਨੀ ਫਿਕਰ ਰਹਿੰਦੀ ਹੈ। ਰੇਨੂ ਚੰਦਰਮਾ ਦੇ ਨਿਕਲਣ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਥੋੜ੍ਹੀ ਦੇਰ ਬਾਅਦ ਆ ਕੇ ਵੇਖ ਲੈਂਦੀ ਕਿ ਚੰਦਰਮਾ ਨਿਕਲਿਆ ਕਿ ਨਹੀਂ। ਜਦੋਂ ਹੀ ਚੰਦਰਮਾ ਨਿਕਲ ਆਇਆ, ਉਸਨੇ ਬਲਰਾਜ ਨੂੰ ਫੋਨ ਕੀਤਾ ਕਿ ਛੇਤੀ ਆ ਜਾਓ, ਮੇਰੀ ਤਾਂ ਭੁੱਖ ਨਾਲ ਜਾਨ ਨਿਕਲ ਰਹੀ ਹੈ। ਇਹ ਵੀ ਸੋਚ ਰਹੀ ਸੀ ਕਿ ਵਿਕਾਸ ਵੀ ਸ਼ਾਇਦ ਅੱਜ ਜਲਦੀ ਆ ਜਾਵੇਗਾ, ਉਸਨੇ ਕਿਹਾ ਸੀ ਛੇਤੀ ਆਉਣ ਲਈ। ਬਲਰਾਜ ਆਇਆ ਤਾਂ ਰੇਨੂ ਨੇ ਛੇਤੀ-ਛੇਤੀ ਬਲਰਾਜ ਦਾ ਮੂੰਹ ਵੇਖ ਉਸ ਤੋਂ ਪਾਣੀ ਪੀ ਕੇ ਵਰਤ ਖੋਲ੍ਹਿਆ ਤੇ ਬਿੰਮੀ ਨੂੰ ਆਵਾਜ਼ ਮਾਰੀ। ਬਿੰਮੀ ਆਈ ਤਾਂ ਰੇਨੂ ਨੇ ਆਪਣਾ ਵਰਤ ਬਿੰਮੀ ਦੀ ਝੋਲੀ ਪਾ ਕਹਿੰਦੀ, ਲੈ ਹੁਣ ਵਰਤ ਤੂੰ ਰੱਖਿਆ ਕਰ, ਮੈਂ ਤੈਨੂੰ ਦਿੱਤਾ, ਮੇਰੇ ਤੋਂ ਨਹੀਂ ਹੁਣ ਰੱਖਿਆ ਜਾਂਦਾ। ਬਲਰਾਜ ਕਹਿੰਦਾ, ਅੱਛਾ, ਤੈਨੂੰ ਹੁਣ ਪਤੀ ਦੀ ਲੋੜ ਨਹੀਂ ਰਹੀ? ਰੇਨੂ ਕਹਿੰਦੀ, ਮੇਰੇ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ, ਜਦੋਂ ਘਰ ਵਿੱਚ ਨੂੰਹ ਆ ਜਾਵੇ ਤਾਂ ਸੱਸ ਵਰਤ ਨੂੰਹ ਦੀ ਝੋਲੀ ਪਾ ਦਿੰਦੀ ਹੈ। ਬਿੰਮੀ ਰੇਨੂ ਦਾ ਦਿੱਤਾ ਵਰਤ ਦਾ ਸਮਾਨ ਅੰਦਰ ਰੱਖ ਮੰਮੀ ਪਾਪਾ ਦੀ ਰੋਟੀ ਪਾ ਕੇ ਲੈ ਆਉਂਦੀ ਹੈ। ਐਨੀ ਦੇਰ ਨੂੰ ਸੋਨੂ ਵੀ ਆ ਜਾਂਦਾ ਹੈ। ਬਿੰਮੀ ਉਸ ਨੂੰ ਵੀ ਰੋਟੀ ਦੇ ਕੇ ਅੰਦਰ ਜਾ ਕੇ ਬੈੱਡ ਤੇ ਲੇਟ ਗਈ, ਕਿਉਂਕਿ ਭੁੱਖ ਕਾਰਨ ਉਸ ਨੂੰ ਚੱਕਰ ਆ ਰਹੇ ਸਨ ਤੇ ਦਿਲ ਨੂੰ ਘਬਰਾਹਟ ਹੋ ਰਹੀ ਸੀ। ਬਲਰਾਜ ਨੇ ਵੇਖਿਆ ਕਿ ਬਿੰਮੀ ਦਾ ਚਿਹਰਾ ਭੁੱਖ ਨਾਲ ਮੁਰਝਾਇਆ ਲੱਗ ਰਿਹਾ ਹੈ। ਉਸਨੇ ਵਿਕਾਸ ਨੂੰ ਫੋਨ ਲਾਇਆ, ਪਰ ਉਸਨੇ ਚੁੱਕਿਆ ਨਹੀਂ।
ਦੋ ਤਿੰਨ ਵਾਰ ਫੋਨ ਕਰਨ ਤੇ ਵੀ ਵਿਕਾਸ ਨੇ ਫੋਨ ਨਾ ਚੁੱਕਿਆ ਤਾਂ ਬਲਰਾਜ ਨੇ ਵਿੰਮੀ ਨੂੰ ਆਵਾਜ਼ ਮਾਰੀ, ਵਿੰਮੀ। ਹਾਂਜੀ ਪਾਪਾ ਜੀ। ਬਲਰਾਜ ਕਹਿੰਦੇ, ਬੇਟਾ ਚੰਦਰਮਾ ਨੂੰ ਵੇਖ ਕੇ ਤੁਸੀਂ ਕੁਝ ਖਾ ਪੀ ਲੈਣਾ ਸੀ, ਵਿਕਾਸ ਦਾ ਕੀ ਪਤਾ ਕਦੋਂ ਆਵੇ। ਰੇਨੂ ਕਹਿੰਦੀ, ਲੈ ਐਵੇਂ ਕਿਵੇਂ ਵਰਤ ਖੋਲ੍ਹ ਲਵੇਗੀ, ਆ ਹੀ ਜਾਣਾ ਹੁਣੇ ਉਹਨੇ। ਬਲਰਾਜ ਕਹਿੰਦਾ, ਤੇਰਾ ਚੰਦ ਕਦੇ ਟਾਈਮ ਨਾਲ ਆਇਆ ਕਰ ਜਿਹੜਾ ਅੱਜ ਆ ਜਾਵੇਗਾ। ਸੋਨੂੰ ਜਾ ਵੇਖ ਕੇ ਲਿਆ ਉਹਨੂੰ, ਕੁੜੀ ਵਿਚਾਰੀ ਕਦੋਂ ਤੱਕ ਭੁੱਖੀ ਬੈਠੀ ਰਹੇਗੀ। ਸੋਨੂੰ ਕਹਿੰਦਾ, ਭਾਬੀ ਮੇਰਾ ਮੂੰਹ ਵੇਖ ਕੇ ਖਾ ਲੈ ਕੁਝ। ਬਲਰਾਜ ਗੁੱਸੇ ਵਿੱਚ ਜੁੱਤੀ ਲਾਉਂਦਾ ਹੋਇਆ, ਠਹਿਰ ਜਾ ਤੈਨੂੰ ਦੱਸਾਂ ਮੈਂ, ਗੰਦੀ ਔਲਾਦ ਕਿੱਥੋਂ ਵੇਂਹਦੀ ਸੀ। ਸੋਨੂੰ ਉੱਠ ਕੇ ਬਾਹਰ ਨੂੰ ਭੱਜਦਾ ਹੈ। ਵਿੰਮੀ ਭਾਂਡੇ ਚੁੱਕ ਕੇ ਰਸੋਈ ਵਿੱਚ ਜਾਣ ਲੱਗੀ ਤਾਂ ਭਾਂਡੇ ਉਸਦੇ ਹੱਥ ਵਿੱਚੋਂ ਛੁੱਟ ਕੇ ਥੱਲੇ ਡਿੱਗ ਪਏ ਤੇ ਉਹ ਚੱਕਰ ਖਾ ਕੇ ਡਿੱਗਣ ਵਾਲੀ ਸੀ ਕਿ ਬਲਰਾਜ ਨੇ ਉਸ ਨੂੰ ਫੜ ਲਿਆ। ਰੇਨੂ ਤੇ ਬਲਰਾਜ ਦੋਵਾਂ ਨੇ ਉਸ ਨੂੰ ਉੱਥੇ ਹੀ ਸੋਫੇ ਤੇ ਲਿਟਾ ਦਿੱਤਾ ਤੇ ਬਲਰਾਜ ਰੇਨੂ ਨੂੰ ਕਹਿੰਦਾ ਕਿ ਇਸ ਨੂੰ ਪਾਣੀ ਪਿਲਾ। ਰੇਨੂ ਨੇ ਗਿਲਾਸ ਵਿੱਚ ਪਾਣੀ ਲਿਆ ਕੇ ਚਮਚ ਨਾਲ ਵਿੰਮੀ ਦੇ ਮੂੰਹ ਵਿੱਚ ਪਾਇਆ ਤੇ ਪਾਣੀ ਪੀ ਕੇ ਉਸਨੇ ਅੱਖਾਂ ਖੋਲ੍ਹੀਆਂ। ਬਲਰਾਜ ਕਹਿੰਦਾ, ਵਿੰਮੀ ਬੇਟਾ ਤੈਨੂੰ ਕਿਹਾ ਸੀ ਕੁਝ ਖਾ ਪੀ ਲੈ, ਰੇਨੂ ਨੂੰ ਲਿਆ ਇਹਨੂੰ ਖਾਣ ਲਈ ਰੋਟੀ ਪਾ ਕੇ। ਰੇਨੂ ਨੱਕ ਬੁੱਲ ਜਿਹੇ ਵੱਟਦੀ ਵਿੰਮੀ ਵੱਲ ਰੋਟੀ ਲੈਣ ਰਸੋਈ ਵਿੱਚ ਚਲੀ ਗਈ। ਇੰਨੀ ਦੇਰ ਨੂੰ ਸੋਨੂੰ ਵਿਕਾਸ ਨੂੰ ਲੈ ਕੇ ਆ ਗਿਆ। ਵਿੰਮੀ ਨੇ ਵਿਕਾਸ ਨਾਲ ਬਾਹਰ ਚੰਦਰਮਾ ਵੇਖ ਵਰਤ ਖੋਲ੍ਹਿਆ ਤੇ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਵਿਕਾਸ ਵਰਤ ਖੋਲ੍ਹਣ ਸਮੇਂ ਆ ਗਿਆ। ਰੇਨੂ ਉਹਨਾਂ ਦੋਵਾਂ ਦੀ ਰੋਟੀ ਲੈ ਆਈ। ਉਹਨਾਂ ਦੋਵਾਂ ਨੇ ਰੋਟੀ ਖਾਧੀ, ਪਰ ਵਿਕਾਸ ਸ਼ਾਇਦ ਜ਼ਿਆਦਾ ਨਸ਼ੇ ਕਾਰਨ ਰੋਟੀ ਖਾਂਦਾ ਹੀ ਸੌਂ ਗਿਆ ਸੀ। ਵਿੰਮੀ ਵਿੱਚ ਵੀ ਉੱਠਣ ਦੀ ਹਿੰਮਤ ਨਹੀਂ ਸੀ, ਉਹ ਵੀ ਭਾਂਡੇ ਉੱਥੇ ਹੀ ਰੱਖ ਕੇ ਸੌਂ ਗਈ। ਵਿੰਮੀ ਰਾਤ ਦਰਦ ਦੀ ਦਵਾਈ ਲੈਣੀ ਭੁੱਲ ਗਈ। ਰਾਤ ਉਸਦਾ ਹੱਥ ਦਰਦ ਕਰਨ ਲੱਗਾ। ਉਹਦੀ ਉੱਠਣ ਦੀ ਹਿੰਮਤ ਨਹੀਂ ਸੀ, ਪਰ ਦਰਦ ਵੀ ਬਹੁਤ ਹੋ ਰਿਹਾ ਸੀ। ਵਿੰਮੀ ਨੇ ਉੱਠ ਕੇ ਦਰਾਜ ਵਿੱਚੋਂ ਦਵਾਈ ਕੱਢੀ, ਪਰ ਪਾਣੀ ਵੀ ਨਹੀਂ ਸੀ। ਉਹ ਹੌਲੀ-ਹੌਲੀ ਉੱਠ ਕੇ ਰਸੋਈ ਵਿੱਚ ਪਾਣੀ ਲੈਣ ਗਈ। ਉਸ ਨੇ ਵੇਖਿਆ ਕਿ ਮੇਨ ਐਂਟਰੀ ਦਾ ਦਰਵਾਜ਼ਾ ਖੁੱਲ੍ਹਾ ਹੈ। ਉਹ ਦਰਵਾਜ਼ੇ ਕੋਲ ਗਈ ਤਾਂ ਇੰਨੀ ਦੇਰ ਨੂੰ ਰੇਨੂ ਬਾਹਰ ਆ ਗਈ। ਰੇਨੂ ਕਹਿੰਦੀ, ਮਹਾਰਾਣੀ ਜੀ ਤੂੰ ਇਸ ਵੇਲੇ ਕਿੱਥੋਂ ਆ ਰਹੀ ਹੈ? ਵਿੰਮੀ ਕਹਿੰਦੀ, ਨਹੀਂ ਮੰਮੀ ਜੀ, ਦਰਵਾਜ਼ਾ ਖੁੱਲ੍ਹਾ ਸੀ, ਮੈਂ ਤਾਂ ਵੇਖਣ ਆਈ ਸੀ ਕਿ ਕਿਸ ਨੇ ਖੋਲ੍ਹਿਆ ਹੈ। ਰੇਨੂ ਕਹਿੰਦੀ, ਅੱਛਾ ਦਰਵਾਜ਼ਾ ਆਪਣੇ ਆਪ ਖੁੱਲ੍ਹ ਗਿਆ ਹੋਣਾ ਏ।
ਆਵਾਜ਼ ਸੁਣ ਕੇ ਬਲਰਾਜ ਵੀ ਬਾਹਰ ਆ ਗਿਆ। ਕੀ ਹੋ ਗਿਆ, ਕਿਉਂ ਰੌਲਾ ਪਾ ਰਹੀ ਹੈ? ਰੇਨੂ ਕਹਿੰਦੀ, ਆਹ ਵੇਖੋ, ਅੱਧੀ ਰਾਤ ਨੂੰ ਕਿੱਥੋਂ ਆਈ ਏ? ਵਿੰਮੀ ਕਹਿੰਦੀ, ਨਹੀਂ ਪਾਪਾ ਜੀ, ਮੈਂ ਤਾਂ ਦਵਾਈ ਖਾਣ ਆਈ ਸੀ, ਆਹ ਵੇਖੋ ਗੋਲੀਆਂ ਮੇਰੇ ਹੱਥ ਵਿੱਚ ਹਨ, ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਰੇਨੂ ਕਹਿੰਦੀ, ਤੂੰ ਬਾਹਰੋਂ ਕਿਵੇਂ ਆ ਰਹੀ ਸੀ? ਮੇਰਾ ਮੁੰਡਾ ਜੇ ਮਾੜਾ ਮੋਟਾ ਖਾ ਕੇ ਸੌਂ ਜਾਂਦਾ ਹੈ ਤਾਂ ਤੂੰ ਉਸਦਾ ਨਾਜਾਇਜ਼ ਫਾਇਦਾ ਉਠਾਏਂਗੀ? ਉਂਝ ਵਿਖਾਵੇ ਲਈ ਤਾਂ ਵਰਤ ਰੱਖ ਕੇ ਬੈਠੀ ਸੀ। ਬਲਰਾਜ ਕਹਿੰਦਾ, ਤੂੰ ਚੁੱਪ ਕਰਦੀ ਹੈ ਕਿ ਨਹੀਂ? ਤੇ ਰੇਨੂ ਵੱਲ ਹੱਥ ਚੁੱਕਦਾ ਹੈ। ਰੇਨੂ ਕਹਿੰਦੀ, ਅੱਛਾ, ਹੁਣ ਤੁਸੀਂ ਇਸ ਪਿੱਛੇ ਮੇਰੇ ਤੇ ਹੱਥ ਚੁੱਕੋਗੇ? ਬਲਰਾਜ ਕਹਿੰਦਾ, ਹੱਥ ਨਹੀਂ ਚੁੱਕ ਰਿਹਾ, ਸਿਰਫ ਤੇਰੀ ਜ਼ਬਾਨ ਬੰਦ ਕਰ ਰਿਹਾ ਹਾਂ। ਕੀ ਪਤਾ ਸੋਨੂ ਬਾਹਰ ਗਿਆ ਹੋਵੇ। ਸੋਨੂ ਜੋ ਦਰਵਾਜ਼ਾ ਖੋਲ੍ਹ ਬਾਹਰ ਗਿਆ ਸੀ, ਸਾਰਾ ਕੁਝ ਸੁਣ ਪਿਛਲੇ ਦੂਜੇ ਦਰਵਾਜ਼ੇ ਤੋਂ ਅੰਦਰ ਆ ਗਿਆ। ਬਲਰਾਜ ਜਦੋਂ ਸੋਨੂ ਦੇ ਕਮਰੇ ਵਿੱਚ ਗਿਆ ਤਾਂ ਉਹ ਕੰਬਲ ਲੈ ਕੇ ਸੁੱਤਾ ਸੀ। ਰੇਨੂ ਕਹਿੰਦੀ, ਵੇਖ ਲਿਆ, ਉਹ ਸੁੱਤਾ ਪਿਆ, ਵਿਕਾਸ ਵੀ ਅੰਦਰ ਹੀ ਹੈ, ਕਿਸਨੇ ਖੋਲ੍ਹਿਆ ਫੇਰ ਦਰਵਾਜ਼ਾ? ਬਲਰਾਜ ਕਹਿੰਦਾ, ਰਾਤ ਖੁੱਲ੍ਹਾ ਰਹਿ ਗਿਆ ਹੋਣਾ ਏ, ਚਲੋ ਤੁਸੀਂ ਦੋਵੇਂ ਅੰਦਰ। ਵਿੰਮੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਬਲਰਾਜ ਤੇ ਰੇਨੂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਏ, ਪਰ ਨੀਂਦ ਕਿਸੇ ਨੂੰ ਨਹੀਂ ਆ ਰਹੀ ਸੀ। ਰੇਨੂ ਸੋਚ ਰਹੀ ਸੀ ਕਿ ਵਿਕਾਸ ਵਿੰਮੀ ਤੋਂ ਦੂਰ ਹੀ ਰਹਿੰਦਾ ਹੈ ਤੇ ਨਸ਼ਾ ਕਰਕੇ ਸੌਂ ਜਾਂਦਾ ਹੈ, ਕਿਤੇ ਉਹ ਤਾਂ ਨਹੀਂ ਗਿਆ ਬਾਹਰ। ਵਿੰਮੀ ਰੋ ਰਹੀ ਹੁੰਦੀ ਹੈ ਕਿ ਉਸ ਨਾਲ ਐਵੇਂ ਕਿਉਂ ਹੁੰਦਾ, ਵਰਤ ਰੱਖਿਆ ਤੇ ਉਹ ਵੀ ਪੁੱਠਾ ਹੀ ਪੈ ਗਿਆ, ਮੇਰੀ ਕਿਸਮਤ ਹੀ ਮਾੜੀ ਹੈ। ਬਲਰਾਜ ਸੋਚਦਾ ਹੈ ਕਿ ਸੋਨੂ ਵੀ ਅੰਦਰ ਹੀ ਸੀ, ਵਿੰਮੀ ਇਸ ਤਰ੍ਹਾਂ ਨਹੀਂ ਕਰ ਸਕਦੀ। ਸੋਨੂ ਖੁਸ਼ ਸੀ ਕਿ ਚਲੋ ਵਿੰਮੀ ਨੇ ਮਰਵਾ ਦੇਣਾ ਸੀ, ਪਰ ਉਸ ਕਰਕੇ ਬਚ ਗਿਆ ਮੈਂ, ਬੜੀ ਵੇਖਣ ਆਈ ਸੀ ਦਰਵਾਜ਼ਾ। ਸਵੇਰ ਸਾਰੇ ਚੁੱਪਚਾਪ ਸਨ, ਕੋਈ ਵੀ ਕੁਝ ਨਹੀਂ ਬੋਲ ਰਿਹਾ ਸੀ। ਬਲਰਾਜ ਵਿਕਾਸ ਨੂੰ ਕਹਿੰਦਾ ਕਿ ਵਿੰਮੀ ਨੂੰ ਡਾਕਟਰ ਕੋਲ ਲੈ ਕੇ ਜਾ, ਰਾਤ ਉਹਦਾ ਹੱਥ ਦਰਦ ਕਰਦਾ ਸੀ, ਗੱਡੀ ਲੈ ਜਾ। ਰੇਨੂ ਮੂੰਹ ਵਿੱਚ ਬੁੜਬੁੜਾਉਂਦੀ ਹੈ, ਤੂੰ ਇਸ ਨੂੰ ਜ਼ਿਆਦਾ ਸਿਰ ਚਾੜ੍ਹ ਰਿਹਾ ਹੈ, ਪਛਤਾਏਂਗਾ ਬਾਅਦ ਵਿੱਚ। ਵਿਕਾਸ ਤੇ ਵਿੰਮੀ ਹਸਪਤਾਲ ਦਵਾਈ ਲੈਣ ਗਏ ਤਾਂ ਉੱਥੇ ਰੋਹਨ ਵੀ ਆਪਣੀ ਮੰਮੀ ਨੂੰ ਲੈ ਕੇ ਆਇਆ ਹੋਇਆ ਸੀ। ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ ਤਾਂ ਰੋਹਨ ਵਿੰਮੀ ਨੂੰ ਵੇਖ ਕੇ ਬਹੁਤ ਪਰੇਸ਼ਾਨ ਹੋ ਗਿਆ। ਇਹ ਉਹੀ ਵਿੰਮੀ ਹੈ? ਕਿਵੇਂ ਗੋਲ ਮਟੋਲ ਹੁੰਦੀ ਸੀ, ਚਿੜੀਆਂ ਵਾਂਗ ਚਹਿਕਦੀ ਫਿਰਦੀ ਸੀ, ਇਸ ਨੂੰ ਕੀ ਹੋ ਗਿਆ ਹੈ? ਬਿਲਕੁਲ ਚੁੱਪ ਜਿਹੀ, ਜਿਵੇਂ ਸਰੀਰ ਵਿੱਚ ਜਾਨ ਹੀ ਨਾ ਹੋਵੇ। ਵਿੰਮੀ ਦੀ ਹਿੰਮਤ ਨਹੀਂ ਸੀ ਕਿ ਰੋਹਨ ਵੱਲ ਅੱਖ ਭਰ ਕੇ ਵੇਖਣ ਦੀ, ਕਿਤੇ ਉਸ ਵੱਲ ਵੇਖਿਆ ਮੇਰਾ ਰੋਣਾ ਹੀ ਨਾ ਨਿਕਲ ਜਾਵੇ, ਇਸ ਕਰਕੇ ਉਸਨੇ ਮੂੰਹ ਥੱਲੇ ਕਰਕੇ ਬੈਠੀ ਰਹੀ। ਰੋਹਨ ਆਪਣੀ ਮੰਮੀ ਨੂੰ ਦਿਖਾਉਣ ਡਾਕਟਰ ਕੋਲ ਚਲਾ ਗਿਆ। ਵਿੰਮੀ ਵੀ ਆਪਣੀ ਡਾਕਟਰ ਨੂੰ ਦਿਖਾਉਣ ਲਈ ਚਲੀ ਗਈ। ਰੋਹਨ ਮੰਮੀ ਨੂੰ ਦਿਖਾ ਕੇ ਬਾਹਰ ਆਇਆ ਤਾਂ ਵਿੰਮੀ ਨੂੰ ਬਾਹਰ ਨਾ ਦੇਖ ਕੇ ਇੱਧਰ ਉੱਧਰ ਵੇਖਣ ਲੱਗਾ। ਵਿੰਮੀ ਨੇ ਡਾਕਟਰ ਨੂੰ ਦਿਖਾਇਆ। ਚੈੱਕਅਪ ਕਰਕੇ ਡਾਕਟਰ ਉਹਦੇ ਹੱਥ ਤੇ ਪੱਟੀ ਕਰਨ ਲੱਗੀ।
ਇਸ ਕਰਕੇ ਟਾਈਮ ਲੱਗ ਗਿਆ। ਰੋਹਨ ਨੇ ਕੈਮਿਸਟ ਤੋਂ ਮੰਮੀ ਦੀ ਦਵਾਈ ਵੀ ਲੈ ਲਈ। ਫਿਰ ਆਲੇ ਦੁਆਲੇ ਵੇਖਣ ਲੱਗਾ, ਪਰ ਉਸਨੂੰ ਵਿੰਮੀ ਕਿਤੇ ਨਾ ਦਿਸੀ। ਰੋਹਨ ਦੀ ਮੰਮੀ ਕਹਿੰਦੀ, ਚੱਲ ਬੇਟਾ, ਕੀ ਵੇਖ ਰਿਹਾ ਹੈ? ਰੋਹਨ ਕਹਿੰਦਾ, ਕੁਝ ਨਹੀਂ ਮੰਮੀ, ਚੱਲੋ। ਤੇ ਉਹ ਚਲੇ ਗਏ। ਪਰ ਰੋਹਨ ਵਿੰਮੀ ਦੇ ਖਿਆਲਾਂ ਵਿੱਚ ਹੀ ਗੁਆਚਾ ਹੋਇਆ ਸੀ। ਵਿਕਾਸ ਵੀ ਵਿੰਮੀ ਨੂੰ ਦਵਾਈ ਦਵਾ ਕੇ ਘਰ ਛੱਡ ਬਾਹਰ ਚਲਾ ਗਿਆ। ਵਿੰਮੀ ਆਪਣੇ ਕਮਰੇ ਵਿੱਚ ਜਾ ਕੇ ਬਹੁਤ ਜ਼ਿਆਦਾ ਰੋਈ। ਰੋਹਨ ਨੂੰ ਵੇਖ ਕੇ ਉਸਦਾ ਆਪਣੇ ਆਪ ਤੇ ਵੱਸ ਨਾ ਰਿਹਾ। ਸੋਚਦੀ, ਕਿੰਨਾ ਪਿਆਰ ਕਰਦਾ ਸੀ ਮੈਨੂੰ, ਮੇਰੀ ਇੱਜ਼ਤ ਲਈ ਹੁਣ ਵੀ ਚੁੱਪ ਹੈ। ਪਿਆਰ ਇਸ ਨੂੰ ਕਹਿੰਦੇ ਹਨ। ਪਰ ਮੇਰੀ ਹਾਲਤ ਵੇਖ ਕੇ ਬਹੁਤ ਦੁਖੀ ਲੱਗ ਰਿਹਾ ਸੀ। ਇੰਜ ਲੱਗਦਾ ਸੀ ਜਿਵੇਂ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਹੋਵੇ, ਪਰ ਹੁਣ ਕੀ ਕਰ ਸਕਦੇ ਹਾਂ, ਜਦੋਂ ਵੇਲਾ ਹੀ ਲੰਘ ਗਿਆ ਏ। ਸ਼ੀਲਾ ਅੰਦਰ ਆਈ ਤੇ ਵਿੰਮੀ ਨੂੰ ਰੋਂਦੀ ਵੇਖ ਕਹਿੰਦੀ, ਕੀ ਗੱਲ ਹੈ ਪੁੱਤ, ਰੋ ਕਿਉਂ ਰਹੀ ਹੈ? ਵਿੰਮੀ ਕਹਿੰਦੀ, ਕੁਝ ਨਹੀਂ ਆਂਟੀ ਜੀ, ਡਾਕਟਰ ਨੇ ਪੱਟੀ ਕੀਤੀ ਸੀ ਤਾਂ ਕਰਕੇ ਮੇਰੇ ਹੱਥ ਵਿੱਚ ਦਰਦ ਹੋ ਰਹੀ ਹੈ। ਸ਼ੀਲਾ ਕਹਿੰਦੀ, ਲੈ ਦਵਾਈ ਲੈ ਲੈਣੀ ਸੀ ਦਰਦ ਦੀ। ਵਿੰਮੀ ਕਹਿੰਦੀ, ਦਵਾਈ ਤਾਂ ਲਈ ਏ ਆਂਟੀ ਜੀ, ਹੌਲੀ ਹੌਲੀ ਦਰਦ ਹਟੇਗਾ। ਸ਼ੀਲਾ ਬਾਹਰ ਆ ਗਈ। ਵਿੰਮੀ ਸੋਚਦੀ ਹੈ, ਪਰ ਮੇਰੇ ਅੰਦਰ ਤਾਂ ਦਰਦ ਮੇਰੀ ਮੌਤ ਨਾਲ ਹੀ ਖਤਮ ਹੋਵੇਗਾ। ਜੇ ਮੈਨੂੰ ਪਤੀ ਪਿਆਰ ਕਰਨ ਵਾਲਾ ਮਿਲ ਜਾਂਦਾ ਤਾਂ ਮੈਂ ਰੋਹਨ ਦੇ ਪਿਆਰ ਨੂੰ ਵੀ ਭੁੱਲ ਜਾਂਦੀ, ਪਰ ਕੀ ਕਰਾਂ, ਮੈਂ ਹੁਣ ਨਹੀਂ ਭੁੱਲ ਸਕਦੀ। ਰੇਨੂ ਅੰਦਰ ਆਉਂਦੀ ਹੈ ਤੇ ਵਿੰਮੀ ਨੂੰ ਕਹਿੰਦੀ, ਲੈ ਦਵਾ ਦਵਾਈ। ਵਿੰਮੀ ਕਹਿੰਦੀ, ਹਾਂਜੀ ਮੰਮੀ ਜੀ। ਰੇਨੂ ਕਹਿੰਦੀ, ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ, ਰਾਤ ਦਰਵਾਜ਼ਾ ਤੂੰ ਹੀ ਖੋਲ੍ਹਿਆ ਸੀ, ਇਹ ਮੈਨੂੰ ਸ਼ੱਕ ਨਹੀਂ, ਪੱਕਾ ਪਤਾ ਏ। ਇਹ ਤਾਂ ਵਿਕਾਸ ਦੇ ਡੈਡੀ ਕਰਕੇ ਮੈਂ ਚੁੱਪ ਹਾਂ। ਮੈਂ ਹੁਣ ਤੇਰੀ ਪੂਰੀ ਨਿਗਰਾਨੀ ਰੱਖਣੀ ਹੈ। ਜਿਸ ਦਿਨ ਤੈਨੂੰ ਮੌਕੇ ਤੇ ਫੜਿਆ, ਉੱਤੋਂ ਹੀ ਗੁੱਤੜੀ ਤੋਂ ਫੜ ਕੇ ਬਾਹਰ ਕੱਢ ਦੇਣਾ ਮੈਂ ਤੈਨੂੰ। ਵਿੰਮੀ ਕੁਝ ਨਹੀਂ ਬੋਲਦੀ। ਉਸਨੂੰ ਪਤਾ ਹੈ ਕਿ ਇਸ ਨੂੰ ਕੋਈ ਸਫਾਈ ਦੇਣ ਦਾ ਕੋਈ ਫਾਇਦਾ ਨਹੀਂ। ਰੋਹਨ ਨੂੰ ਵੀ ਘਰ ਜਾ ਕੇ ਵਿੰਮੀ ਬਾਰੇ ਸੋਚ ਬੇਚੈਨੀ ਹੋਈ ਜਾਂਦੀ ਹੈ। ਕਿੱਥੇ ਸੁੱਟ ਦਿੱਤਾ ਕਾਹਲੀ ਵਿੱਚ ਵਿੰਮੀ ਦੇ ਮੰਮੀ ਪਾਪਾ ਨੇ ਵਿੰਮੀ ਨੂੰ? ਕੀ ਉਹ ਆਪਣੀ ਧੀ ਦੀ ਸਾਰ ਵੀ ਨਹੀਂ ਲੈਂਦੇ? ਕੀ ਹਾਲਤ ਹੋਈ ਪਈ ਹੈ ਉਸਦੀ? ਉਹ ਰਮਨ ਨੂੰ ਫੋਨ ਕਰਦਾ ਹੈ ਕਿ ਉਸਨੂੰ ਵਿੰਮੀ ਬਾਰੇ ਕੁਝ ਪਤਾ ਹੈ। ਰਮਨ ਕਹਿੰਦੀ, ਰੋਹਨ, ਮੈਨੂੰ ਤੇ ਵਿੰਮੀ ਬਾਰੇ ਕੁਝ ਪਤਾ ਨਹੀਂ, ਨਾ ਕਦੇ ਮੈਂ ਉਸਦੇ ਬਾਰੇ ਘਰ ਗਈ ਹਾਂ। ਰੋਹਨ ਕਹਿੰਦਾ, ਤੂੰ ਕਿਸੇ ਦਿਨ ਬਹਾਨੇ ਨਾਲ ਉਹਨਾਂ ਦੇ ਘਰ ਜਾ ਕੇ ਪਤਾ ਕਰੇਂਗੀ ਵਿੰਮੀ ਬਾਰੇ? ਰਮਨ ਕਹਿੰਦੀ, ਨਾ ਭਰਾਵਾ, ਉਹਦੀ ਖੜੂਸ ਮਾਂ ਤੋਂ ਮੈਨੂੰ ਡਰ ਲੱਗਦਾ ਹੈ। ਹੁਣ ਉਸਦਾ ਵਿਆਹ ਹੋ ਗਿਆ, ਤੂੰ ਵੀ ਵਿਆਹ ਕਰਾ ਲੈ। ਜਦੋਂ ਉਸਨੂੰ ਤੇਰੀ ਫਿਕਰ ਨਹੀਂ, ਤੂੰ ਐਵੇਂ ਉਹਦੇ ਬਾਰੇ ਪਤਾ ਕਰਦਾ ਫਿਰਦਾ ਹੈ।
ਰੋਹਨ ਕਹਿੰਦਾ, ਨਹੀਂ ਰਮਨ, ਉਹ ਅੱਜ ਮੈਂ ਉਸ ਰਮਾ ਹਸਪੀਟਲ ਵਿੱਚ ਦੇਖਿਆ ਸੀ, ਉਹਦੀ ਸ਼ਕਲ ਵੇਖ ਕੇ ਨਹੀਂ ਲੱਗਦਾ ਕਿ ਉਹ ਆਪਣੇ ਘਰ ਖੁਸ਼ ਹੋਵੇਗੀ। ਹੱਥ ਸੜਿਆ ਹੋਇਆ ਸੀ, ਸੁੱਕ ਕੇ ਤੀਲਾ ਹੋਈ ਪਈ ਸੀ, ਰੰਗ ਵੀ ਕਾਲਾ, ਉਹ ਤਾਂ ਲੱਗਦੀ ਹੀ ਨਹੀਂ ਸੀ ਕਿ ਇਹ ਵਿੰਮੀ ਹੈ। ਮੈਨੂੰ ਉਸਦੀ ਫਿਕਰ ਹੋ ਰਹੀ ਹੈ, ਤੂੰ ਕਿਸੇ ਤਰ੍ਹਾਂ ਉਸ ਬਾਰੇ ਪਤਾ ਕਰ। ਰਮਨ ਕਹਿੰਦੀ, ਜੇ ਕੁਝ ਪਤਾ ਲੱਗਾ ਤਾਂ ਤੂੰ ਕੀ ਕਰ ਲਵੇਂਗਾ? ਰੋਹਨ ਕਹਿੰਦਾ, ਚੱਲ ਉਹ ਤਾਂ ਬਾਅਦ ਵਿੱਚ ਵੇਖਾਂਗੇ। ਰਮਨ ਕਹਿੰਦੀ, ਚੱਲ ਕੋਈ ਨਾ, ਵੇਖਦੀ ਹਾਂ ਜੇ ਕੁਝ ਪਤਾ ਲੱਗਿਆ ਤਾਂ। ਰੋਹਨ ਰਮਨ ਨੂੰ ਫੋਨ ਕਰਕੇ ਫਿਰ ਹਸਪਤਾਲ ਚਲਾ ਗਿਆ। ਉੱਥੇ ਉਹ ਰਿਸੈਪਸ਼ਨ ਤੇ ਬੈਠੀ ਕੁੜੀ ਨੂੰ ਵਿੰਮੀ ਬਾਰੇ ਪੁੱਛਣ ਲੱਗਾ ਕਿ ਉਹ ਲੜਕੀ ਕਿਸ ਡਾਕਟਰ ਨੂੰ ਦਿਖਾਉਣ ਆਈ ਸੀ ਤੇ ਉਸਦਾ ਐਡਰੈਸ ਪਤਾ ਲੱਗ ਸਕਦਾ ਹੈ। ਉਹ ਲੜਕੀ ਕਹਿਣ ਲੱਗੀ ਕਿ ਸੌਰੀ ਸਰ, ਅਸੀਂ ਕਿਸੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਸਕਦੇ, ਇਹ ਸਾਡੇ ਹਸਪੀਟਲ ਦੇ ਰੂਲਸ ਦੇ ਖਿਲਾਫ ਹੈ। ਰਮਨ ਇੱਕ ਦਿਨ ਆਪਣੇ ਭਰਾ ਅਮਨ ਨਾਲ ਬਾਜ਼ਾਰ ਜਾ ਰਹੀ ਸੀ ਕਿ ਰਸਤੇ ਵਿੱਚ ਉਸਨੂੰ ਵਿੰਮੀ ਦਾ ਭਰਾ ਵਿਪਨ ਮਿਲ ਗਿਆ, ਜੋ ਅਮਨ ਦਾ ਕਲਾਸਮੇਟ ਸੀ। ਉਹ ਦੋਵੇਂ ਆਪਸ ਵਿੱਚ ਗੱਲਾਂ ਕਰਨ ਲੱਗੇ। ਰਮਨ ਕਹਿੰਦੀ, ਵੀਰੇ, ਵਿੰਮੀ ਦਾ ਕੀ ਹਾਲ ਏ? ਵਿਪਨ ਕਹਿੰਦਾ, ਹਾਂ ਠੀਕ ਹੈ, ਉਹ ਆਪਣੇ ਘਰ ਖੁਸ਼ ਹੈ। ਵਿਪਨ ਨੇ ਰਮਨ ਨੂੰ ਕਾਲਜ ਵਿੱਚ ਰੋਹਨ ਨਾਲ ਵੇਖਿਆ ਸੀ, ਇਸ ਕਰਕੇ ਉਹ ਉਸ ਨਾਲ ਰੁੱਖਾ ਜਿਹਾ ਬੋਲਿਆ। ਇਸ ਕਰਕੇ ਰਮਨ ਨੇ ਉਸ ਤੋਂ ਕੋਈ ਗੱਲ ਨਾ ਪੁੱਛੀ। ਪਰ ਜਦੋਂ ਉਹ ਦੋਵੇਂ ਭੈਣ ਭਰਾ ਬਾਜ਼ਾਰ ਤੋਂ ਵਾਪਸ ਆ ਰਹੇ ਸਨ ਤਾਂ ਰਮਨ ਨੇ ਵਿੰਮੀ ਨੂੰ ਗੱਡੀ ਵਿੱਚ ਜਾਂਦੇ ਦੇਖਿਆ। ਉਸ ਨਾਲ ਕੋਈ ਵੱਡੀ ਉਮਰ ਦਾ ਆਦਮੀ ਸੀ। ਟ੍ਰੈਫਿਕ ਜ਼ਿਆਦਾ ਹੋਣ ਕਰਕੇ ਗੱਡੀ ਹੌਲੀ-ਹੌਲੀ ਜਾ ਰਹੀ ਸੀ। ਰਮਨ ਨੇ ਵੇਖਿਆ ਕਿ ਉਹ ਰਮਾ ਹਸਪੀਟਲ ਵਿੱਚ ਹੀ ਗਏ ਸੀ। ਰਮਨ ਕਹਿੰਦੀ, ਵੀਰ ਜੀ, ਇੱਕ ਮਿੰਟ ਆਪਣਾ ਫੋਨ ਦੇਣਾ, ਮੈਂ ਆਪਣੀ ਫਰੈਂਡ ਨੂੰ ਫੋਨ ਕਰਨਾ ਹੈ। ਤੇ ਰਮਨ ਨੇ ਫੋਨ ਲਾ ਕੇ ਰੋਹਨ ਨੂੰ ਫੋਨ ਕਰ ਦਿੱਤਾ ਕਿ ਵਿੰਮੀ ਅੱਜ ਰਮਾ ਹਸਪੀਟਲ ਆਈ ਹੈ, ਉਸ ਨਾਲ ਕੋਈ ਆਦਮੀ ਹੈ। ਰੋਹਨ ਜਲਦੀ ਨਾਲ ਹਸਪਤਾਲ ਪਹੁੰਚ ਗਿਆ। ਵਿੰਮੀ ਸ਼ਾਇਦ ਡਾਕਟਰ ਕੋਲ ਗਈ ਸੀ। ਰੋਹਨ ਉੱਥੇ ਹੀ ਬੈਠ ਗਿਆ। ਥੋੜ੍ਹੀ ਦੇਰ ਬਾਅਦ ਵਿੰਮੀ ਬਾਹਰ ਆਈ ਤਾਂ ਬਲਰਾਜ ਕਹਿੰਦਾ, ਬੇਟਾ ਦਿਖਾ ਲਿਆ? ਵਿੰਮੀ ਕਹਿੰਦੀ, ਹਾਂਜੀ, ਆਹ ਦਵਾਈ ਲੈਣੀ ਹੈ। ਬਲਰਾਜ ਦਵਾਈ ਲੈਣ ਜਾਂਦਾ ਹੈ ਤਾਂ ਰੋਹਨ ਵਿੰਮੀ ਦੀ ਨਾਲ ਵਾਲੀ ਕੁਰਸੀ ਤੇ ਬੈਠ ਜਾਂਦਾ ਹੈ। ਰੋਹਨ ਕਹਿੰਦਾ, ਇਹ ਕੀ ਹਾਲ ਬਣਾਇਆ ਹੈ ਤੂੰ? ਵਿੰਮੀ ਕਹਿੰਦੀ, ਤੂੰ ਜਾ ਇੱਥੋਂ, ਪਾਪਾ ਨਾਲ ਆਏ ਨੇ, ਉਹਨਾਂ ਵੇਖ ਲਿਆ ਤਾਂ। ਰੋਹਨ ਕਹਿੰਦਾ, ਆਪਣਾ ਪਤਾ ਦੱਸ ਦੇ। ਵਿੰਮੀ ਕਹਿੰਦੀ, ਨਹੀਂ, ਜਾ ਤੂੰ। ਇੰਨੇ ਨੂੰ ਬਲਰਾਜ ਆ ਜਾਂਦਾ ਹੈ ਤੇ ਵਿੰਮੀ ਉੱਠ ਕੇ ਆ ਜਾਂਦੀ ਹੈ। ਬਲਰਾਜ ਤੇ ਵਿੰਮੀ ਜਦੋਂ ਘਰ ਨੂੰ ਜਾਂਦੇ ਹਨ ਤਾਂ ਰੋਹਨ ਉਹਨਾਂ ਦੇ ਮਗਰ ਬਾਈਕ ਲਾ ਲੈਂਦਾ ਹੈ।
ਬਲਰਾਜ ਗੱਡੀ ਦੇ ਸ਼ੀਸ਼ੇ ਵਿੱਚੋਂ ਵੇਖਦਾ ਹੈ ਕਿ ਇਹ ਤਾਂ ਉਹੀ ਮੁੰਡਾ ਹੈ ਜੋ ਹਸਪਤਾਲ ਵਿੱਚ ਵਿੰਮੀ ਨਾਲ ਕੁਰਸੀ ਤੇ ਬੈਠਾ ਸੀ। ਉਹ ਸੋਚਣ ਲੱਗਾ ਕਿ ਕਿਤੇ ਉਸ ਦਿਨ ਰਾਤ ਨੂੰ ਵਿੰਮੀ ਨੇ ਦਰਵਾਜ਼ਾ ਖੋਲ੍ਹਿਆ ਹੋਵੇ। ਬਲਰਾਜ ਕਹਿੰਦਾ, ਬੇਟਾ, ਉਹ ਮੁੰਡਾ ਕੌਣ ਸੀ ਜੋ ਤੇਰੇ ਨਾਲ ਕੁਰਸੀ ਤੇ ਬੈਠਾ ਸੀ? ਵਿੰਮੀ ਕਹਿੰਦੀ, ਪਤਾ ਨਹੀਂ ਪਾਪਾ ਜੀ, ਉਹ ਤਾਂ ਉਂਝ ਹੀ ਬੈਠ ਗਿਆ ਸੀ। ਬਲਰਾਜ ਨੇ ਗੱਡੀ ਰੋਕ ਕੇ ਪਿਛਾਂਹ ਵੇਖਿਆ ਤਾਂ ਰੋਹਨ ਸਮਝ ਗਿਆ ਕਿ ਉਸ ਨੂੰ ਸ਼ੱਕ ਹੋ ਗਿਆ ਹੈ। ਉਸਨੇ ਬਾਈਕ ਦੂਜੇ ਪਾਸੇ ਨੂੰ ਮੋੜ ਲਿਆ। ਵਿੰਮੀ ਬਹੁਤ ਡਰ ਗਈ ਸੀ ਕਿ ਕਿਤੇ ਰੋਹਨ ਉਹਦੇ ਘਰ ਤੱਕ ਨਾ ਪਹੁੰਚ ਜਾਵੇ। ਪਾਪਾ ਜੀ ਨੂੰ ਵੀ ਸ਼ੱਕ ਹੋ ਗਿਆ ਲੱਗਦਾ, ਜੇ ਇੱਥੇ ਕਿਸੇ ਨੂੰ ਰੋਹਨ ਬਾਰੇ ਪਤਾ ਲੱਗ ਗਿਆ ਤਾਂ ਮੈਨੂੰ ਇਹਨੂੰ ਇਹਨਾਂ ਨੇ ਘਰੋਂ ਹੀ ਕੱਢ ਦੇਣਾ। ਮੇਰੇ ਮੰਮੀ ਪਾਪਾ ਨੇ ਮੈਨੂੰ ਹੀ ਗਲਤ ਕਹਿਣਾ, ਜਦ ਕਿ ਮੈਂ ਕਿਤੇ ਵੀ ਗਲਤ ਨਹੀਂ ਹਾਂ। ਮੈਂ ਤਾਂ ਬਸ ਇੱਕ ਹੀ ਗਲਤੀ ਕੀਤੀ ਰੋਹਨ ਨੂੰ ਪਿਆਰ ਕਰਨ ਦੀ, ਉਹ ਵੀ ਮੈਂ ਆਪ ਨਹੀਂ ਸੀ ਕੀਤੀ, ਰੋਹਨ ਹੀ ਮਗਰ ਪੈ ਗਿਆ ਤੇ ਫਿਰ ਮੈਨੂੰ ਵੀ ਪਿਆਰ ਹੋ ਗਿਆ। ਰੋਹਨ ਦੀ ਵੀ ਕੀ ਗਲਤੀ ਸੀ, ਉਹ ਤੇ ਮੈਨੂੰ ਸੱਚਾ ਪਿਆਰ ਕਰਦਾ ਹੈ ਤੇ ਮੇਰੇ ਨਾਲ ਵਿਆਹ ਵੀ ਕਰਨਾ ਚਾਹੁੰਦਾ ਸੀ। ਪਰ ਮੇਰੇ ਮੰਮੀ ਪਾਪਾ ਨੂੰ ਤੇ ਸਮਾਜ ਦੀ ਪਰਵਾਹ ਸੀ। ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਨਾ ਕੁੜੀਆਂ ਨੂੰ ਪਿਆਰ ਕਰਨ ਦੀ, ਨਾ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦੀ। ਬਸ ਉਸ ਨੂੰ ਬਾਪ ਅਤੇ ਭਰਾਵਾਂ ਦੀ ਇੱਜ਼ਤ ਦਾ ਵਾਸਤਾ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਹੈ। ਉਹ ਉੱਠ ਕੇ ਰਸੋਈ ਵਿੱਚ ਪਾਣੀ ਪੀਣ ਗਈ ਤਾਂ ਉਸਨੇ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਹੈ। ਪਾਪਾ ਵੀ ਚਲੇ ਗਏ ਹਨ, ਮੰਮੀ ਵੀ ਕਿਤੇ ਗਏ ਹਨ। ਉਸ ਨੂੰ ਰੋਹਨ ਦਾ ਨੰਬਰ ਯਾਦ ਸੀ। ਉਸਨੇ ਲੈਂਡਲਾਈਨ ਫੋਨ ਤੋਂ ਰੋਹਨ ਨੂੰ ਫੋਨ ਮਿਲਾਇਆ। ਰੋਹਨ ਕਹਿੰਦਾ, ਹੈਲੋ, ਕੌਣ? ਵਿੰਮੀ ਕਹਿੰਦੀ, ਮੈਂ ਰੋਂਦੀ ਹੋਈ ਬੋਲਦੀ ਹਾਂ। ਰੋਹਨ ਕਹਿੰਦਾ, ਹਾਂ ਵਿੰਮੀ ਬੋਲ, ਤੂੰ ਖੁਸ਼ ਨਹੀਂ ਲੱਗਦੀ, ਮੈਨੂੰ ਦੱਸ ਤੈਨੂੰ ਕੀ ਪ੍ਰੋਬਲਮ ਹੈ? ਵਿੰਮੀ ਕਹਿੰਦੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰਾ ਵਿਆਹ ਹੋ ਗਿਆ ਹੈ ਤੇ ਮੈਂ ਮਾਂ ਬਣਨ ਵਾਲੀ ਹਾਂ, ਇਸ ਕਰਕੇ ਤੂੰ ਮੇਰੇ ਤੋਂ ਦੂਰ ਰਹਿ। ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਅੰਦਾਜ਼ਾ ਵੀ ਨਹੀਂ ਕੀ ਹੋ ਸਕਦਾ ਹੈ। ਪਲੀਜ਼ ਤੂੰ ਮੈਨੂੰ ਭੁੱਲ ਜਾ ਤੇ ਮੁੜ ਤੇ ਕਿਤੇ ਵੀ ਮੇਰੇ ਨੇੜੇ ਵੀ ਨਾ ਦਿਸੀਂ। ਰੋਹਨ ਕਹਿੰਦਾ, ਵਿੰਮੀ ਪਲੀਜ਼ ਮੇਰੀ ਗੱਲ ਸੁਣ। ਪਰ ਗੇਟ ਖੁੱਲ੍ਹਣ ਦੀ ਆਵਾਜ਼ ਸੁਣ ਕੇ ਵਿੰਮੀ ਫੋਨ ਕੱਟ ਦਿੰਦੀ ਹੈ ਤੇ ਭੱਜ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਰੇਨੂ ਵਿਕਾਸ ਨਾਲ ਮੰਦਰ ਗਈ ਹੋਈ ਸੀ, ਉਹ ਦੋਵੇਂ ਆਏ ਸੀ। ਉਹ ਅੰਦਰ ਆਈ ਤੇ ਵਿੰਮੀ ਨੂੰ ਪ੍ਰਸ਼ਾਦ ਦੇ ਕੇ ਕਹਿੰਦੀ, ਕੀ ਗੱਲ, ਬੜੀ ਘਬਰਾਈ ਹੋਈ ਲੱਗਦੀ ਏਂ?
ਵਿੰਮੀ ਕਹਿੰਦੀ, ਨਹੀਂ ਮੰਮੀ ਜੀ, ਉਹ ਹੱਥ ਤੇ ਪੱਟੀ ਕੀਤੀ ਸੀ ਡਾਕਟਰ ਨੇ, ਤਾਂ ਕਰਕੇ ਦਰਦ ਹੁੰਦੀ ਸੀ। ਰੇਨੂ ਕਹਿੰਦੀ, ਚੱਲ ਰੋਟੀ ਪਾ ਲਿਆ ਮੇਰੀ, ਆਪੇ ਦਰਦ ਠੀਕ ਹੋ ਜਾਵੇਗੀ। ਵਿੰਮੀ ਰਸੋਈ ਵਿੱਚ ਗਈ ਤੇ ਪਹਿਲਾਂ ਰੇਨੂ ਨੂੰ ਰੋਟੀ ਦਿੱਤੀ ਤੇ ਫਿਰ ਵਿਕਾਸ ਦੀ ਤੇ ਆਪਣੀ ਰੋਟੀ ਪਾ ਅੰਦਰ ਲੈ ਆਈ। ਰੋਹਨ ਵਿੰਮੀ ਨਾਲ ਗੱਲ ਪੂਰੀ ਨਾ ਹੋਣ ਕਰਕੇ ਹੋਰ ਪਰੇਸ਼ਾਨ ਹੋ ਜਾਂਦਾ ਹੈ। ਉਹ ਰਮਨ ਨੂੰ ਫੋਨ ਕਰਕੇ ਵਿੰਮੀ ਦੇ ਹਸਪਤਾਲ ਵਿੱਚ ਮਿਲਣ ਬਾਰੇ ਦੱਸਦਾ ਹੈ ਤੇ ਉਸਦੇ ਫੋਨ ਕਰਨ ਬਾਰੇ ਵੀ ਦੱਸਦਾ ਹੈ ਤੇ ਕਹਿੰਦਾ ਹੈ ਕਿ ਕਿਸੇ ਤਰ੍ਹਾਂ ਤੂੰ ਵਿੰਮੀ ਦਾ ਪਤਾ ਕਰ, ਉਸ ਨਾਲ ਗੱਲ ਕਰ। ਜਦੋਂ ਦਾ ਵਿੰਮੀ ਨੂੰ ਵੇਖਿਆ ਹੈ ਮੇਰਾ ਮਨ ਪਰੇਸ਼ਾਨ ਹੈ, ਮੈਨੂੰ ਉਹ ਕਿਸੇ ਮੁਸੀਬਤ ਵਿੱਚ ਲੱਗਦੀ ਹੈ। ਰਮਨ ਕਹਿੰਦੀ, ਤੂੰ ਹੁਣ ਉਸ ਨੂੰ ਕਿਸੇ ਮੁਸੀਬਤ ਵਿੱਚੋਂ ਨਹੀਂ ਕੱਢ ਸਕਦਾ। ਵਿੰਮੀ ਦੀ ਗੱਲ ਠੀਕ ਹੈ, ਕਿਤੇ ਤੂੰ ਉਸ ਲਈ ਹੋਰ ਮੁਸੀਬਤ ਨਾ ਖੜ੍ਹੀ ਕਰ ਦੇਵੀਂ। ਇੱਕ ਕੁੜੀ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ ਜਦੋਂ ਉਹਦੇ ਸਹੁਰਿਆਂ ਤੇ ਪਤੀ ਨੂੰ ਪਤਾ ਲੱਗੇ ਕਿ ਇਸ ਦੀ ਕਿਸੇ ਨਾਲ ਗੱਲਬਾਤ ਸੀ। ਰੋਹਨ ਕਹਿੰਦਾ, ਮੈਨੂੰ ਤਾਂ ਉਹਦੀ ਸ਼ਕਲ ਵੇਖ ਹੁਣ ਹੀ ਉਸਦੀ ਜ਼ਿੰਦਗੀ ਨਰਕ ਲੱਗ ਰਹੀ ਸੀ। ਉਸ ਨੂੰ ਇਸ ਹਾਲਤ ਵਿੱਚ ਵੇਖ ਬਰਦਾਸ਼ਤ ਨਹੀਂ ਹੁੰਦਾ। ਕੀ ਕਰਾਂ ਮੈਂ? ਪਹਿਲਾਂ ਤਾਂ ਮਨ ਪੱਕਾ ਕੀਤਾ ਸੀ ਕਿ ਵਿੰਮੀ ਤੋਂ ਦੂਰ ਹੀ ਰਹਿਣਾ ਹੈ, ਪਰ ਉਸ ਨੂੰ ਵੇਖ ਕੇ ਹੁਣ ਫਿਰ ਉਸ ਪ੍ਰਤੀ ਪਿਆਰ। ਕੀ ਕਰਾਂ ਰਮਨ, ਤੂੰ ਮੇਰੀ ਭੈਣਾਂ ਵਰਗੀ ਹੈ, ਤੂੰ ਹੀ ਦੱਸ। ਰਮਨ ਕਹਿੰਦੀ, ਚੱਲ ਤੂੰ ਟੈਨਸ਼ਨ ਨਾ ਲੈ, ਤੁਹਾਡੇ ਅਲੱਗ ਹੋਣ ਕਰਕੇ ਮੈਂ ਵੀ ਬਹੁਤ ਦੁਖੀ ਹਾਂ, ਪਰ ਕਰ ਕੁਝ ਨਹੀਂ ਸਕਦੀ। ਮੈਂ ਵੀ ਇੱਕ ਲੜਕੀ ਹਾਂ, ਐਵੇਂ ਕਿਤੇ ਨਹੀਂ ਜਾ ਸਕਦੀ, ਪਰ ਫਿਰ ਵੀ ਕੋਸ਼ਿਸ਼ ਕਰਾਂਗੀ ਕਿਤੇ ਵਿੰਮੀ ਨੂੰ ਮਿਲ ਕੇ ਉਹਦਾ ਹਾਲ ਜਾਣ ਸਕਾਂ। ਮੈਂ ਵੀ ਉਸਦੀ ਬੈਸਟ ਫਰੈਂਡ ਹਾਂ। ਚੱਲ ਭਰਾਵਾ, ਤੂੰ ਹੁਣ ਆਪਣੀ ਪੜ੍ਹਾਈ ਵੱਲ ਧਿਆਨ ਦੇ, ਫਿਰ ਆਂਟੀ ਅੰਕਲ ਨੂੰ ਟੈਨਸ਼ਨ ਨਾ ਦੇਵੀਂ, ਪਹਿਲਾਂ ਹੀ ਤੇਰੇ ਕਰਕੇ ਪਰੇਸ਼ਾਨ ਹਨ। ਰੋਹਨ ਕਹਿੰਦਾ, ਚੱਲ ਠੀਕ ਹੈ ਰਮਨ, ਸੱਚ ਹੀ ਉਹਨਾਂ ਨੂੰ ਮੇਰੀ ਟੈਨਸ਼ਨ ਰਹਿੰਦੀ ਏ। ਵਿੰਮੀ ਦੀ ਹਾਲਤ ਵੇਖ ਰੋਹਨ ਦਾ ਪੜ੍ਹਾਈ ਵਿੱਚ ਮਨ ਨਾ ਲੱਗਦਾ। ਉਸਦੀ ਮਾਂ ਵੀ ਵੇਖ ਰਹੀ ਸੀ ਕਿ ਰੋਹਨ ਕਿਸੇ ਗੱਲ ਤੋਂ ਪਰੇਸ਼ਾਨ ਲੱਗਦਾ। ਉਹ ਰੋਹਨ ਨੂੰ ਪੁੱਛਦੀ ਹੈ ਕਿ ਬੇਟਾ, ਮੈਨੂੰ ਤੂੰ ਕੁਝ ਪਰੇਸ਼ਾਨ ਲੱਗਦਾ ਹੈ। ਰੋਹਨ ਕਹਿੰਦਾ, ਨਹੀਂ ਮੰਮੀ, ਕੁਝ ਨਹੀਂ, ਬਸ ਪੇਪਰ ਆਉਣ ਵਾਲੇ ਹਨ, ਇਸ ਕਰਕੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣ ਕਰਕੇ ਹੋ ਜਾਂਦਾ। ਕੀਰਤ ਕਹਿੰਦੀ, ਵੀਰੇ ਤੂੰ ਪੜ੍ਹਾਈ ਤੋਂ ਪਰੇਸ਼ਾਨ ਨਹੀਂ ਹੁੰਦਾ, ਕੁਝ ਹੋਰ ਗੱਲ ਲੱਗਦੀ ਹੈ। ਰੋਹਨ ਕਹਿੰਦਾ ਗੁੱਸੇ ਨਾਲ, ਚੱਲ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਮੇਰਾ ਨਾ ਫਿਕਰ ਕਰ, ਤੇਰੇ ਵੀ ਪੇਪਰ ਨੇ ਮੇਰੇ ਨਾਲ ਹੀ ਸ਼ੁਰੂ ਹੋਣ ਜਾਣੇ ਹਨ। ਮੰਮੀ ਮੈਨੂੰ ਰੋਟੀ ਦੇ ਦਿਓ, ਮੈਂ ਥੋੜ੍ਹਾ ਆਰਾਮ ਕਰਕੇ ਪੜ੍ਹਾਂਗਾ।
ਕੀਰਤ ਰੋਹਨ ਦੀ ਰੋ ਝਿੜਕ ਸੁਣ ਕੇ ਚੁੱਪ ਕਰ ਜਾਂਦੀ ਹੈ। ਰੋਟੀ ਖਾ ਕੇ ਰੋਹਨ ਕਮਰੇ ਵਿੱਚ ਜਾ ਕੇ ਲੰਮਾ ਪੈ ਗਿਆ, ਪਰ ਉਸਨੂੰ ਚੈਨ ਕਿੱਥੇ ਆ ਰਿਹਾ ਸੀ। ਵਿੰਮੀ ਦੀ ਮਾੜੀ ਹਾਲਤ, ਸੜਿਆ ਹੱਥ ਉਹਦੇ ਅੱਖਾਂ ਅੱਗੇ ਆ ਰਹੇ ਸਨ। ਉਹ ਸੋਚਦਾ ਕਿ ਮੈਂ ਭਾਵੇਂ ਜ਼ਿਆਦਾ ਅਮੀਰ ਨਹੀਂ ਸੀ, ਫਿਰ ਵੀ ਵਿੰਮੀ ਨੂੰ ਰਾਣੀਆਂ ਵਾਂਗ ਰੱਖਦਾ। ਮੇਰੇ ਤੋਂ ਉਸਦੀ ਹਾਲਤ ਵੇਖੀ ਨਹੀਂ ਜਾਂਦੀ ਤੇ ਲੰਮੇ ਪਏ ਦੇ ਅੱਖਾਂ ਵਿੱਚੋਂ ਦੋਵੇਂ ਪਾਸੇ ਅੱਥਰੂ ਵਗ ਕੇ ਕੰਨਾਂ ਤੱਕ ਆ ਜਾਂਦੇ ਹਨ, ਪਰ ਉਸਦੀ ਉਹਨਾਂ ਨੂੰ ਪੂੰਝਣ ਦੀ ਹਿੰਮਤ ਨਹੀਂ ਸੀ। ਰਮਨ ਨੂੰ ਵੀ ਵਿੰਮੀ ਬਾਰੇ ਸੋਚ ਕੇ ਟੈਨਸ਼ਨ ਹੋਈ ਜਾਂਦੀ ਹੈ। ਉਹ ਸੋਚਦੀ ਹੈ ਕਿ ਵਿੰਮੀ ਨੂੰ ਕਿਵੇਂ ਮਿਲਿਆ ਜਾਵੇ। ਉਸ ਨੂੰ ਆਪਣੀ ਸਹੇਲੀ ਨੀਤੂ ਦੀ ਯਾਦ ਆਉਂਦੀ ਹੈ, ਜੋ ਕਿ ਬੀ ਏ ਕਰਨ ਤੋਂ ਬਾਅਦ ਇੱਕ ਕੰਪਨੀ ਵਿੱਚ ਸੇਲਜ਼ ਗਰਲ ਲੱਗੀ ਹੋਈ ਸੀ। ਉਹ ਉਸ ਨੂੰ ਫੋਨ ਕਰਦੀ ਹੈ। ਨੀਤੂ, ਉਹ ਕਹਿੰਦੀ, ਹੈਲੋ, ਕੌਣ? ਰਮਨ ਕਹਿੰਦੀ, ਹੁਣ ਤੂੰ ਮੇਰੀ ਆਵਾਜ਼ ਵੀ ਭੁੱਲ ਗਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।